ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹੋ ਗੁਰਮੁਖ ਪਿਆਰਿਓ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਲਾਹਾ ਲੈ ਰਹੇ ਜੀ ਗੁਰਬਾਣੀ ਦੁਆਰਾ। ਪਾਤਸ਼ਾਹ ਆਪਾਂ ਨੂੰ ਗੁਰਬਾਣੀ ਜੇ ਸਮਝ ਆਉਂਦੇ ਆ, ਕਹਿੰਦੇ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਤੇ ਪਾਤਸ਼ਾਹ ਕਹਿੰਦੇ ਆ ਵੀ ਆਪਾਂ ਕਿਰਤ ਕਰਦੇ ਕਰਦੇ ਮਾਲਕ ਨਾਲੋਂ ਵਿਛੜ ਗਏ ਆ, ਤੇ ਹੁਣ ਉਹ ਕਿਰਪਾ ਕੀਤੀ ਕਲਯੁਗ ਦੇ ਜ਼ਮਾਨੇ ਦੇ ਵਿੱਚ ਆਪਾਂ ਨੂੰ। ਤੇ ਦੱਸਿਆ ਪਾਤਸ਼ਾਹ ਨੇ ਕਲਯੁਗ ਦੇ ਵਿੱਚ ਕਰਨਾ ਕੀ ਆ ਪੁੱਤ। ਪਾਤਸ਼ਾਹ ਸਮਝਾਉਂਦੇ ਆਪਾਂ ਨੂੰ ਗੁਰਬਾਣੀ ਦੇ ਵਿੱਚ, ਕਹਿੰਦੇ ਕਲ ਮੈਂ ਇਹੋ ਪੁੰਨ। ਕਿਹੜਾ ਪਿਤਾ ਜੀ? ਕਹਿੰਦੇ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਏ। ਹਾਂਜੀ, ਗੁਣ ਗੋਬਿੰਦ ਗਾਏ। ਕਿਹੜੇ ਗੁਣ ਗਾਉਣੇ ਆ ਪਾਤਸ਼ਾਹ ਜੀ? ਕਰੋ ਕਿਰਪਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਹਾਰਾਜ ਗੁਰੂ ਅਰਜਨ ਪਾਤਸ਼ਾਹ ਆਪਾਂ ਨੂੰ ਸੁਖਮਨੀ ਸਾਹਿਬ ਦੇ ਵਿੱਚ ਸਮਝਾਉਂਦੇ ਆ। ਕੀ ਸਮਝਾਉਂਦੇ ਹਨ? ਆਂਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਕਹਿੰਦੇ ਪੁੱਤ ਸਿਮਰਨ ਵੀ ਕਰਿਆ ਕਰ। ਹਾਂਜੀ, ਹੁਣ ਆਪਾਂ ਗਿਆਨ ਲੈਣਾ ਵਾ, ਗਿਆਨ ਆਪਾਂ ਗੁਰਬਾਣੀ ਚੋਂ ਲੈਣਾ ਤੇ ਧਿਆਨ ਆਪਾਂ ਸ਼ਬਦ ਦਾ ਕਰਨਾ। ਇਹਨੂੰ ਕਹਿੰਦੇ ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਉਤਰੇ ਪਾਰ। ਆਪਾਂ ਪੜ੍ਹੀ ਜਾਂਦੇ ਗੁਰਮੁਖੋ, ਜਹਾਜ਼ ਤੇ ਨਹੀਂ ਚੜੇ ਕਦੀ। ਵਾਹਿਗੁਰੂ ਨਾਮ ਜਹਾਜ਼ ਹੈ ਚੜੇ ਸੋ ਉਤਰੇ ਪਾਰ। ਚੜ੍ਹਨਾ ਕਿਸ ਤਰ੍ਹਾਂ? ਜਦੋਂ ਤੁਸੀਂ ਵਾਹਿਗੁਰੂ ਕਰੋਗੇ ਉਹਨੂੰ ਧਿਆਨ ਨਾਲ ਸੁਣੋ। ਜਦੋਂ ਤੁਸੀਂ ਗੁਰਬਾਣੀ ਪੜ੍ਹੋਗੇ ਧਿਆਨ ਨਾਲ ਸੁਣੋ। ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਪਾਤਸ਼ਾਹ ਕਹਿੰਦੇ ਬਾਣੀ 'ਚ ਸਾਰੇ ਅੰਮ੍ਰਿਤ ਆ, ਪਰ ਸਾਨੂੰ ਤੇ ਆਇਆ ਨਹੀਂ ਅਜੇ ਤੱਕ। ਕਿਉਂ ਨਹੀਂ ਆਇਆ? ਅਸੀਂ ਤ੍ਰੈ ਗੁਣਾਂ 'ਚ ਪੜ੍ਹਦੇ ਹਾਂ। ਤ੍ਰੈ ਗੁਣਾਂ 'ਚ ਕਿਸ ਤਰ੍ਹਾਂ ਪੜ੍ਹਦੇ ਹਾਂ? ਕਿਉਂਕਿ ਅਸੀਂ ਮੁੱਖ ਰਾਹੀਂ ਗੁਰਬਾਣੀ ਪੜ੍ਹੀ ਜਾਂਦੇ, ਕੰਨਾਂ ਰਾਹੀਂ ਸੁਣਦੇ ਨਹੀਂ। ਤੇ ਜੇ ਹੁਣ ਮਨ ਸੁੱਤਾ ਪਿਆ ਗੁਰਬਾਣੀ ਪੜ੍ਹੂਗਾ, ਕਿਸ ਤਰ੍ਹਾਂ ਜਾਗੂਗਾ? ਤੇ ਪਾਤਸ਼ਾਹ ਕਹਿੰਦੇ ਪਹਿਲਾਂ ਗੁਰਬਾਣੀ ਨੂੰ ਪੜ੍ਹਨ ਤੋਂ ਪਹਿਲਾਂ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਏ। ਕਹਿੰਦੇ ਜੇ ਪਾਸਵਰਡ ਨਹੀਂ ਲਾਇਆ ਤੇ ਗੁਰਬਾਣੀ ਦਾ ਦਰ ਤੁਹਾਡੇ ਕੋਲ ਜੋ ਪਾਤਸ਼ਾਹ ਸਮਝਾ ਰਹੇ ਦਰ, ਉਹ ਖੁੱਲਣਾ ਨਹੀਂ। ਪਾਸਵਰਡ ਵਾਹਿਗੁਰੂ ਦਾ ਲਾਉਣਾ ਪੈਣਾ।
ਹੁਣ ਜਦੋਂ ਤੁਸੀਂ ਸੁਬਾਹ ਉੱਠ ਕੇ ਮਨ ਧੋ ਲੋਗੇ ਤੇ ਫੇਰ ਗੁਰਬਾਣੀ ਪੜ੍ਹ ਕੇ ਵੇਖਿਓ ਕਿਸ ਤਰ੍ਹਾਂ ਸਮਝ ਆਉਂਦੀ। ਫਿਰ ਆਪੇ ਕਰੂ ਕਥਾ ਮਨ। ਫਿਰ ਜਿਹੜਾ ਦਸਵੇਂ ਦਵਾਰ ਦੇ ਹੈਗੇ ਆ ਨਾ ਅਰਥ, ਉਹ ਕਰੂਗਾ ਮਨ। ਕਹਿੰਦੇ ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਉੱਥੇ ਅਨਹਦ ਸ਼ਬਦ ਵੱਜੇ ਦਿਨ ਰਾਤੀ, ਦਿਨ ਰਾਤ ਸ਼ਬਦ ਵੱਜ ਰਿਹਾ। ਕਹਿੰਦੇ ਵੱਜੇ ਦਿਨ ਰਾਤੀ ਗੁਰਮਤੀ ਸ਼ਬਦ ਸੁਣਾ। ਗੁਰੂ ਦੀ ਮੱਤ ਲੈਣੀ ਪੈਣੀ ਪਿਆਰਿਓ, ਨਿੰਦਿਆ ਛੱਡਣੀ ਪੈਣੀ ਆ। ਹਾਂਜੀ, ਪਾਤਸ਼ਾਹ ਹੀ ਕਹਿ ਰਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਹਿੰਦੇ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿੰਨਾਂ ਨਿੰਦਕਾਂ ਨਰਕੇ ਘੋੜ ਪਵਨ। ਕਹਿੰਦੇ ਪਾਤਸ਼ਾਹ ਕਹਿੰਦੇ ਪੁੱਤ ਕਰ ਲਾ ਨਿੰਦਿਆ ਜਿੰਨੀ ਕਰਨੀ ਆ, ਘੋੜ ਨਰਕੇ ਸੁੱਟੂ ਜਿੱਥੋਂ ਤੈਨੂੰ ਕੱਢੇ ਨਾ ਕੋਈ। ਹਾਂਜੀ, ਇਹ ਕਰਕੇ ਗੁਰਬਾਣੀ ਪੜ੍ਹਨੀ, ਸਿਮਰਨ ਕਰਨਾ ਬੜਾ ਜ਼ਰੂਰੀ ਆ, ਪਰ ਜੇ ਨਾਲ ਪਰਹੇਜ਼ ਨਾ ਨਾ ਕੀਤੇ ਤੇ ਸਾਰਾ ਹੀ ਕਾਲ ਨੇ ਲੁੱਟ ਲੈਣਾ ਖਜ਼ਾਨਾ। ਇਹ ਕਰਕੇ ਪਿਆਰਿਓ ਵੱਧ ਤੋਂ ਵੱਧ ਗੁਰਬਾਣੀ ਪੜ੍ਹੋ, ਪਰ ਜੇ ਗੁਰਬਾਣੀ ਪੜ੍ਹ ਕੇ ਆਪਾਂ ਸਿਮਰਨ ਨਾ ਕੀਤਾ ਤੇ ਸਾਡੇ ਮਨ ਸੁੱਤੇ ਪਏ ਨੇ ਗੁਰਬਾਣੀ ਪੜ੍ਹੀ। ਜਦੋਂ ਤੁਸੀਂ ਇਹਨੂੰ ਜਗਾ ਕੇ ਗੁਰਬਾਣੀ ਪੜ੍ਹਾਓਗੇ, ਇਹ ਚੌਥੇ ਪਦ ਦੇ ਅਰਥ ਕਰੂਗਾ। ਜੇ ਤੁਸੀਂ ਸੁੱਤੇ ਪਏ ਮਨ ਨੂੰ ਗੁਰਬਾਣੀ ਪੜ੍ਹਾਓਗੇ, ਇਹ ਤ੍ਰੈ ਗੁਣਾਂ ਦੇ ਅਰਥ ਕਰੂਗਾ। ਕਹਿੰਦੇ ਤ੍ਰੈ ਗੁਣ ਮੇਟੇ ਚੌਥੇ ਵਰਤੇ, ਇਹਾ ਭਗਤ ਨਿਰਾਲੀ। ਇੱਕ ਆ ਤਿੰਨ ਹੱਟ ਰਜੋ ਤਮੋ ਸਤੋ, ਇੱਕ ਆ ਚੌਥਾ ਪਦ। ਹਾਂਜੀ, ਹੁਣ ਅਸੀਂ ਵੇਖਣਾ ਵਾ, ਅਸੀਂ ਸਵਾਸ ਚੌਥੇ ਪਦ ਚ ਜਮ੍ਹਾਂ ਕਰਾਉਣੇ ਕਿ ਤਿੰਨਾਂ ਹੱਟਾਂ ਤੇ। ਹਾਂਜੀ, ਇਹ ਕਰਕੇ ਪਾਤਸ਼ਾਹ ਬੜੇ ਪਿਆਰ ਨਾਲ ਆਪਾਂ ਨੂੰ ਸਮਝਾਉਂਦੇ ਆ। ਕੀ ਕਹਿੰਦੇ ਭਾਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ? ਕਹਿੰਦੇ ਪੁੱਤ ਗੱਲ ਸੁਣ ਮੇਰੀ। ਕਿਹੜੀ ਗੱਲ ਪਿਤਾ ਜੀ? ਕਹਿੰਦੇ ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਉਹ ਪੁੱਤ ਇੱਕ ਪਿਤਾ ਇੱਕ ਕੇ ਹਮ ਬਾਰਿਕ। ਕਹਿੰਦੇ ਇੱਕ ਸਾਡਾ ਪਿਓ ਆ, ਉਹਦੇ ਅਸੀਂ ਬੱਚੇ ਆ, ਅਸੀਂ ਦੁਬਿਧਾ ਕਿਉਂ ਕਰਦੇ ਆ ਆਪਸ ਚ? ਹਾਂਜੀ, ਇਹ ਕਰਕੇ ਸਾਰਾ ਜੱਗ ਜਿਹੜਾ ਵਾ ਨਾ, ਸਾਰਾ ਵਰਲਡ ਜਿਹੜਾ ਵਾ, ਇਹ ਮਾਲਕ ਦੇ ਬੱਚੇ ਆ ਸਾਰੇ। ਕਿਸੇ ਨਾਲ ਦੁਬਿਧਾ ਨਾ ਕਰੋ, ਕਿਸੇ ਨਾਲ ਈਰਖਾ ਨਾ ਕਰੋ, ਸਾਰਿਆਂ ਨਾਲ ਪਿਆਰ ਕਰੋ। ਕੀ ਕਹੋ? ਕਹਿੰਦੇ ਹਮ ਨਹੀਂ ਚੰਗੇ। ਖੁਦ ਨੂੰ ਕਹੋ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਗੁਰਮੁਖ ਪਿਆਰਿਓ, ਵਿਚਾਰ ਕਰਦਿਆਂ ਬਹੁਤ ਵੱਧ ਘੱਟ ਸ਼ਬਦ ਬੋਲਿਆ ਜਾਂਦਾ ਵਾ। ਆਪ ਰੱਬ ਰੂਪ ਸੰਗਤ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਯੋਗ ਬਖਸ਼ ਲਿਓ ਪਿਆਰ।